ਗੱਲ ਮਿੱਤਰੋ, ਅੱਜ ਜਾਣਾ ਸੀ ਮੇਲੇ ਤੇ। ਫਿਲਹਾਲ ਹੀ ਤਾਂ ਚੱਲੇ ਆ ਹੁਣ ਦੁੱਧ ਪਾਉਣ। ਆਹ ਦੇਖੋ ਦੁੱਧ ਪਾਉਣ। ਆ ਕੈਨੀ ਚੱਕ ਲਈ ਮੈਂ ਇੱਕ, ਹੁਣ ਟੰਗੀ ਤੇ ਮੋਟਰਸਾਈਕਲ ਤੇ ਕੈਨੀ। ਕਿੱਕ ਕਰਕੇ ਮੋਟਰਸਾਈਕਲ ਸਟਾਰਟ, ਚੱਲੇ ਆ ਹੁਣ ਅਸੀਂ ਜੇ ਦੁੱਧ ਪਾਉਣ। ਬਸ ਥੋੜੀ ਦੂਰ ਆ। ਆਪਾਂ ਹੁਣ ਆਪਣੀ ਡੈਸਟੀਨੇਸ਼ਨ ਤੇ ਤਾਰ ਲਈ ਕੈਨੀ ਅਮੂਲ ਡੈਰੀ ਚ। ਆ ਫੜ ਵਾਲੀ ਕੈਨੀ ਫੜ, ਚੱਲ ਅੰਦਰ ਚੱਲਦੇ ਆ। ਆ ਦੇਖੋ, ਹੁਣ ਅਸੀਂ ਅਮੂਲ ਡੈਰੀ ਦੇ ਵਿੱਚ ਦੇਖੋ, ਆ ਦੇਖੋ, ਉਰੇ ਰੱਖ ਕੇ ਅਸੀਂ ਦੁੱਧ ਪਾਉਣਾ। ਆ ਅਮੂਲ ਡੈਰੀ ਦਾ ਅੰਦਰ ਨਾਮ। ਦੁੱਧ ਪਾ ਕੇ ਅਸੀਂ ਪਹੁੰਚ ਗਏ ਘਰੇ। ਹੁਣ ਜਾਵਾਂਗੇ ਵਾਲ ਕਟਾਉਣ। ਪਲਾਨ ਬਣ ਗਿਆ ਸਾਡਾ ਵਾਲ ਕਟਾਉਣ ਦਾ, ਹਨਾ ਡੈਡੀ?
400 ਰੁਪਏ ਮੋਟਰਸਾਈਕਲ ਤੇ ਲਵਾਇਆ ਇਹਨੇ ਬੇਨਜਾਇਜ਼।
ਮੈਂ ਤਾਂ ਕੁਛ ਕੀਤਾ ਵੀ ਨਹੀਂ।
ਖੜੇ ਦੀ ਮਾਰ ਕਿੱਕਾਂ ਹੋਰ।
ਉਹ ਦਾ ਇੱਧਰ ਕਰ।
ਖੜੇ ਦੀ ਮਾਰੋ।
ਕੋਈ ਕਿੱਕ ਕੁੱਕ ਨਹੀਂ ਮਾਰੀ ਹੈਗੀ। ਹੁਣ ਡੈਡੀ ਵਾਲ ਕਟਾ ਕੇ ਲੈ ਕੇ ਆ, ਚੱਲ।
ਬਚਾ ਹੋ ਗਿਆ, ਚਾਵਲ ਟੁੱਟ ਜਾਣੀ ਸੀ ਇਹਦੀ।
ਕੋਈ ਚਾਵਲ ਨਹੀਂ। ਹੁਣ ਮੈਂ ਆ ਗਿਆ ਕਟਿੰਗ ਕਰਾ ਕੇ, ਹੁਣ ਨਹਾ ਕੇ ਚੱਲੀਏ ਆਪਾਂ ਮੇਲੇ ਤੇ। ਐਨ ਦੇ ਬਾਲ ਦੇਖੋ ਲੁੱਕ ਫਿਰ। ਹੁਣ ਬਸ ਚੱਲੇ ਆ, ਕੱਪੜੇ ਕੁੱਪੜੇ ਪਾ ਲਏ, ਚੱਪਲਾਂ ਪਾ ਕੇ ਚੱਲ।
ਨਹੀਂ, ਬੂਟ ਵਾਲਾ।
ਚੱਲ ਕੋਈ ਨਾ, ਬੂਟ ਪਾ ਲੈਣਾ। ਮੇਰੇ ਡੈਡੀ ਦਾ ਲੁੱਕ ਦੇਖੋ। ਹੁਣ ਤੁਸੀਂ ਕਮੈਂਟਾਂ ਦੱਸੋ ਮੇਰਾ ਲੁੱਕ ਵਧੀਆ ਕਿ ਮੇਰੇ ਡੈਡੀ ਦਾ। ਹੁਣ ਬਸ ਚੱਲੇ ਅਸੀਂ। ਚੱਲ ਚੱਲ ਚੱਕਦਾ ਮਿੰਟ। ਮੈਂ ਦੀ ਸਲਾਹ ਦੀ ਮੈਂ ਚੱਪਲਾਂ ਪਾ ਕੇ ਜਾਵਾਂ, ਪਰ ਡੈਡੀ ਕਹਿੰਦਾ ਬੂਟ ਪਾ ਲਾ। ਹਨਾ ਬੂਟਾਂ ਨੇ ਵਧੀਆ ਲੱਗਦੀ ਯਾਰ, ਗਰਮੀ ਗੁਰਮੀ ਆ ਜਾਂਦੀ ਆ ਫਿਰ ਵਧੀਆ ਨੀ ਲੱਗਦਾ। ਆਹ ਦੇਖੋ, ਪਾਣ ਲੱਗਾ ਮੈਂ ਹੁਣ ਬੂਟ। ਹੁਣ ਮੈਂ ਪਾ ਲਏ ਬੂਟ। ਹੁਣ ਚੱਲੀਏ ਪੈਸੇ ਫੜਾਉਣ, ਆ ਲੈ ਲੈ ਉਹ ਪੈਸੇ ਕਢਾਉਣ, ਪੈਸੇ ਕਢਾਉਣ ਚੱਲੀਏ। ਆਏ ਪਹੁੰਚ ਗਿਆ ਦੁਕਾਨ ਤੇ। ਅੰਕਲ ਪੈਸੇ ਕਢਾ ਕੇ ਪੈਸੇ ਚੱਲੀਏ। ਚੀਜ਼ ਵੀ ਖਾਂਦੇ ਆ ਨਾਲ। ਨੋਟ ਲਿਆ ਕੇ ਫੜਾਤਾ ਡੈਡੀ ਨੂੰ। ਹੁਣ ਚੱਲੀਏ। ਕਿੱਥੇ ਚੱਲੀਏ? ਮੇਲੇ ਤੇ। ਹਾਂ, ਮੇਲੇ ਤੇ। ਖੋਲਤਾ ਕੁੰਡਾ। ਇੱਧਰੋਂ ਜਾਣਾ ਸੀ। ਖਿੱਚਦੇ।